ਪ੍ਰੈਗਨੈਂਸੀ ਦੇ ਵਿੱਚ ਰੰਗ ਕਾਲਾ ਜਾਂ ਫਿਰ ਛਾਈਆਂ ਕਿਉਂ ਪੈਂਦੀਆਂ ਹਨ? ਇਸ ਦੇ ਮੇਨ ਤਿੰਨ ਕਾਰਨ ਹਨ। Number 1 hormone, number 2 oily gland, number 3 melanin। Number 1 hormone। Pregnancy ਦੇ ਵਿੱਚ ਹਾਰਮੋਨ ਚੇਂਜਸ ਬਹੁਤ ਹੁੰਦੇ ਹਨ। ਹਰ ਇੱਕ ਦੀ ਬੋਡੀ ਅਲੱਗ ਹੁੰਦੀ ਹੈ ਔਰ ਹਾਰਮੋਨ ਚੇਂਜਸ ਵੀ ਅਲੱਗ ਹੁੰਦੇ ਹਨ। ਇਸੇ ਦੇ ਅਕੋਰਡਿੰਗ ਹੀ ਕਿਸੇ ਦੀ ਸਕਿਨ ਹੈਗੀ ਡਾਰਕ ਹੋ ਜਾਂਦੀ ਹੈ, ਕਿਸੇ ਦੀ ਨਾਰਮਲ ਰਹਿੰਦੀ ਹੈ ਜਾਂ ਫਿਰ ਕਿਸੇ ਦੀ ਸਕਿਨ ਗਲੋ ਕਰਨ ਲੱਗ ਜਾਂਦੀ ਹੈ। ਨੰਬਰ 2 oily gland. ਇਹ ਆਇਲੀ ਗਲੈਂਡ, ਮੰਨ ਲਓ ਪਹਿਲਾਂ ਤੁਹਾਡੀ ਸਕਿਨ ਬਹੁਤ ਜ਼ਿਆਦਾ ਡਰਾਈ ਹੈ ਔਰ ਇਹ ਆਇਲੀ ਗਲੈਂਡ ਪ੍ਰੈਗਨੈਂਸੀ ਦੇ ਵਿੱਚ ਐਕਟਿਵ ਹੋ ਗਏ ਔਰ ਬਹੁਤ ਜ਼ਿਆਦਾ ਆਇਲ ਪ੍ਰੋਡਿਊਸ ਕਰਨ ਲੱਗ ਗਏ, ਜਿਸ ਨਾਲ ਤੁਹਾਡੀ ਜਿਹੜੀ ਸਕਿਨ ਹੈਗੀ ਉਹ ਗਲੋ ਕਰ ਸਕਦੀ ਹੈ। ਔਰ ਜੇਕਰ ਤੁਹਾਡੀ ਸਕਿਨ ਪਹਿਲਾਂ ਹੀ ਆਇਲੀ ਹੈ ਔਰ ਇਹ ਜਿਹੜੇ ਆਇਲੀ ਗਲੈਂਡ ਹਨ, ਇਹ ਜ਼ਿਆਦਾ ਤੇਲ ਪੈਦਾ ਕਰਨਗੇ ਔਰ ਜਿਸ ਨਾਲ ਜਿਹੜੀ ਤੁਹਾਡੀ ਸਕਿਨ ਹੈਗੀ ਉਹ ਡਾਰਕ ਹੋ ਜਾਵੇਗੀ, ਨਾਲ ਪਿੰਪਲ।